ਅੰਮ੍ਰਿਤਸਰ ਦੇ ਹਲਕਾ ਕੇਂਦਰੀ ਦੇ ਇਲਾਕੇ ਫਤਿਹ ਸਿੰਘ ਕਲੋਨੀ ਵਿੱਚ ਹੋਏ ਇੱਕ ਪ੍ਰੋਗਰਾਮ ਦੌਰਾਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨਿਤਿਨ ਮਨੀ ਗਿੱਲ ਆਪਣੇ ਸਾਥੀਆਂ ਸਣੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਏ। ਪ੍ਰੋਗਰਾਮ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਮਨੀ ਗਿੱਲ ਅਤੇ ਉਹਨਾਂ ਦੇ ਸਾਥੀਆਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਕੀਤਾ ਅਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਬਣਦਾ ਪੂਰਾ ਮਾਨ ਸਨਮਾਨ ਦਿੱਤਾ ਜਾਵੇਗਾ। ਇਸ ਮੌਕੇ ਮਨੀ ਗਿੱਲ ਨੇ ਆਈ ਹੋਈ ਲੀਡਰਸ਼ਿਪ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਪਾਰਟੀ ਪ੍ਰਤੀ ਆਪਣੀਆਂ ਸੇਵਾਵਾਂ ਬਖੂਬੀ ਨਿਭਾਉਣਗੇ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਪਰਮਜੀਤ ਸਿੰਘ ਚੋਪੜਾ, ਕਮਲ ਪਹਿਲਵਾਨ ਅਤੇ ਮਹੇਸ਼ ਖੰਨਾ ਸਣੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ।
ਮਣੀ ਗਿੱਲ ਜੀ, ਜਿਹੜੇ ਬੜੇ ਵੱਡੇ ਸਮਾਜ ਦੀ ਸੇਵਾ ਕਰਨ ਵਾਲੇ ਨੇ, ਉਹਨਾਂ ਦੀ ਸਾਰੀ ਟੀਮ, ਸਾਰਿਆਂ ਨੂੰ ਅੱਜ ਅਸੀਂ ਕਾਂਗਰਸ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ। ਸੋ ਮੈਂ ਇਹਨਾਂ ਨੂੰ ਭਰੋਸਾ ਦਵਾਇਆ ਕਿ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਇਹਨਾਂ ਨੂੰ ਰਹਿਣ ਦਿੱਤੀ ਜਾਏਗੀ। ਇਹਨਾਂ ਦਾ ਪਾਰਟੀ 'ਚ ਪੂਰਾ ਮਾਨ ਸਨਮਾਨ ਹੋਏਗਾ। ਸੋ ਸੇਵਾ ਤੇ ਅੱਗੇ ਹੀ ਇਹ ਕਰ ਰਹੇ ਨੇ, ਸੋ ਹੁਣ ਹੋਰ ਸੇਵਾ ਇਹ ਕਰਨਗੇ। ਇਹਨਾਂ ਨੇ ਇਲੈਕਸ਼ਨ ਵੀ ਲੜੀ ਸੀ ਆਜ਼ਾਦ, 500-600 ਵੋਟ ਆਜ਼ਾਦ ਖਲੋ ਕੇ ਮਨੀ ਜੀ ਲੈ ਗਏ ਸੀ। ਸੋ ਇਹਨਾਂ ਦੇ ਸਾਰੇ ਸਾਥੀ ਤਗੜੇ ਨੇ, ਸਾਰੀ ਟੀਮ ਤਗੜੀ ਆ। ਸੋ ਇਹਨਾਂ ਨੂੰ ਅੱਜ ਅਸੀਂ ਕਾਂਗਰਸ ਪਾਰਟੀ 'ਚ ਦਾਖਲ ਕਰਾਇਆ। ਵੇਖੋ, ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ, ਜਿਨ੍ਹਾਂ ਦੀ ਹੁਣ ਸਰਕਾਰ ਆ, ਇਹਨਾਂ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ ਲੋਕਾਂ ਨਾਲ, ਪਰ ਉਹ ਵਾਅਦੇ ਤੇ ਕੀ ਆ, ਆਪ ਹੀ ਨਹੀਂ ਲੱਭਦੇ ਲੋਕਾਂ ਨੂੰ। ਸੋ ਹੁਣ ਔਖੇ ਸੌਖੇ ਹੋ ਕੇ 1.5 ਕੁ ਸਾਲ ਕੱਟਣਾ ਪੈਣਾ ਲੋਕਾਂ ਨੂੰ, ਪਰ ਜਵਾਬ ਤੇ ਇਹਨਾਂ ਹੁਣ ਵੀ ਦੇ ਦਿੱਤਾ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ, ਪਾਰਲੀਮੈਂਟ 'ਚ ਵੀ ਜਵਾਬ ਦੇ ਦਿੱਤਾ ਇਹਨਾਂ ਨੇ। ਸੋ ਹੁਣ ਅਸੈਂਬਲੀ ਆਉਣ ਵਾਲੀ ਆ, ਰਹਿੰਦੀ ਖੁੰਹਦੀ ਕਸਰ ਇਹਨਾਂ ਦੀ ਉਦੋਂ ਨਿਕਲ ਜਾਣੀ।
ਦੇਖੋ ਜੀ, ਅੱਜ ਕਾਂਗਰਸ ਪਾਰਟੀ ਦਾ ਪੱਲਾ ਇਸ ਕਰਕੇ ਫੜਿਆ ਕਿ ਆਮ ਲੋਕਾਂ ਦੀ ਜਿਹੜੀ ਸਰਕਾਰ ਸੀ, ਆਮ ਲੋਕ ਉਹ ਸੜਕਾਂ ਤੇ ਰੁਲ ਗਏ ਆ। ਕੋਈ ਵੀ ਆਮ ਲੋਕਾਂ ਦਾ ਕੰਮ ਨਹੀਂ ਹੋ ਰਿਹਾ। ਇਹ ਖੁਦ ਆਪਣੇ ਘਰ ਬਣ ਰਹੇ ਆ, ਝਾੜੂ ਜਿਹੜੇ ਇਹਨਾਂ ਦੇ ਆਪਣੇ ਘਰਾਂ 'ਚ ਗੰਦੇ ਹੋ ਗਏ ਆ। ਤੇ ਇਸ ਕਰਕੇ ਆਪਾਂ ਕਾਂਗਰਸ ਪਾਰਟੀ ਨੂੰ ਅੱਜ ਪ੍ਰੈਫਰ ਕੀਤਾ ਤੇ ਅੱਜ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਪੂਰੇ ਸ਼ਹਿਰ ਦੀ ਸੇਵਾ ਕਰਾਂਗੇ, ਪੂਰੇ ਦੇਸ਼ ਦੀ ਸੇਵਾ ਕਰਾਂਗੇ। ਜਦੋਂ ਸਰਕਾਰ ਕਾਂਗਰਸ ਪਾਰਟੀ ਦੀ ਪੂਰੇ ਦੇਸ਼ 'ਚ ਆਏਗੀ ਤੇ ਆਪਾਂ ਉਹਨਾਂ ਦੇ ਨਾਲ ਮਿਲ ਕੇ ਪੂਰੀ ਸੇਵਾ ਕਰਾਂਗੇ। ਦੇਖੋ ਜੀ, ਬਹੁਤ ਮਾਣ ਮਹਿਸੂਸ ਹੁੰਦਾ, ਉਹਨਾਂ ਘਰਾਂ 'ਚ ਜ਼ਿਆਦਾ ਮਾਣ ਮਹਿਸੂਸ ਹੁੰਦਾ ਜਿਨ੍ਹਾਂ ਨੇ ਅੱਜ ਦੀ ਡੇਟ ਤੱਕ ਪਰਿਵਾਰਾਂ ਨੇ ਕਿਤੇ ਐਮਐਲਏ ਨਾਲ ਮੀਟਿੰਗ ਨਾ ਕੀਤੀ ਹੋਵੇ ਤੇ ਆਣ ਕੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਆਣ ਕੇ ਸਾਨੂੰ ਜਿਹੜਾ ਸਨਮਾਨਿਤ ਕਰਕੇ, ਜੁਆਇਨਿੰਗ ਕਰਕੇ ਜਾਂਦੇ ਆ, ਬਹੁਤ ਮਾਣ ਮਹਿਸੂਸ ਹੁੰਦਾ ਹੈ।